ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਅਦਾਲਤ ਦੇ ਵੱਲੋਂ ਵੱਡਾ ਹੁਕਮ ਸੁਣਾ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨੀ ਲਗਾਤਾਰ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੀ ਨਕਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ। ਇਸੇ ਨੂੰ ਲੈ ਕੇ ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਹੁਕਮ ਜਿਹੜਾ ਜਾਰੀ ਕੀਤਾ ਗਿਆ ਕਿ ਤੁਰੰਤ ਪ੍ਰਭਾਵ ਦੇ ਹੇਠ ਇਸ ਵੀਡੀਓ ਨੂੰ ਜਿਹੜਾ ਆ ਰਿਮੂਵ ਕੀਤਾ ਜਾਵੇ। ਕਿਸੇ ਵੀ ਜਿਹੜੇ ਪਲੇਟਫਾਰਮ ਤੇ ਇਹ ਜੇ ਵੀਡੀਓ ਹੈ, ਉਸ ਨੂੰ ਜਲਦ ਤੋਂ ਜਲਦ ਪ੍ਰਭਾਵ ਦੇ ਹੇਠ ਰਿਮੂਵ ਕੀਤਾ ਜਾਵੇ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਜਿਹੜੀ ਲਗਾਤਾਰ ਸੀਨੀਅਰ ਪੁਲਿਸ ਅਧਿਕਾਰੀ ਦੀ ਨਕਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਸੀ, ਵਿਵਾਦਿਤ ਵੀਡੀਓ ਸੀ, ਲਗਾਤਾਰ ਜਿਹੜਾ ਸ਼ੇਅਰ ਇਸ ਨੂੰ ਕੀਤਾ ਜਾ ਰਿਹਾ ਸੀ, ਤਾਂ ਹੁਣ ਇਸੇ ਨੂੰ ਲੈ ਕੇ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਕੋਰਟ ਦੇ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਅਗਰ YouTube ਤੇ, Facebook ਤੇ ਜਾਂ X account ਜਾਂ ਕਿਤੇ ਵੀ ਪਲੇਟਫਾਰਮ ਤੇ ਇਹ ਆਡੀਓ, ਉਸ ਨੂੰ ਜ਼ਰੂਰ ਜਿਹੜਾ ਆ ਰਿਮੂਵ ਕੀਤਾ ਜਾਵੇ। ਸੋ ਹੁਕਮ ਜਿਹੜਾ ਆ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਡਿਜੀਟਲ ਹੇਰਾਫੇਰੀ ਦੇ ਨਾਲ ਗੁੰਮਰਾਹ ਕੀਤਾ ਗਿਆ ਹੈ, ਸਮੱਗਰੀ ਦੇ ਨਾਲ ਛੇੜਛਾੜ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਨੂੰ ਜਿਹੜਾ ਆ ਰਿਮੂਵ ਕੀਤਾ ਜਾਵੇ, ਡਿਲੀਟ ਕੀਤਾ ਜਾਵੇ। ਹੁਕਮ ਪਾਸ ਕਰਦੇ ਹੋਏ ਅਦਾਲਤ ਵੱਲੋਂ ਇਹ ਗੱਲ ਆਖੀ ਗਈ ਕਿ ਕੋਈ ਵੀ ਵਿਅਕਤੀ, ਸਮੂਹ, ਡਿਜੀਟਲ ਇਕਾਈ, ਵਿਅਕਤੀ ਜਾਂ ਸੰਸਥਾ ਦੇ ਨਾਲ ਸੰਬੰਧਿਤ ਵਿਵਾਦਿਤ ਸਮੱਗਰੀ ਹੈ ਤਾਂ ਉਸ ਨੂੰ ਪੋਸਟ ਨਾ ਕੀਤਾ ਜਾਵੇ, ਟੈਗ ਨਾ ਕੀਤਾ ਜਾਵੇ, ਨਾ ਹੀ ਅਪਲੋਡ ਜਾਂ ਪ੍ਰਸਾਰਿਤ ਕੀਤਾ ਜਾਵੇ, ਉਸ ਨੂੰ ਤੁਰੰਤ ਜਿਹੜਾ ਆ ਰਿਮੂਵ ਕੀਤਾ ਜਾਵੇ। ਸੋ ਇਹ ਵੀ ਕਿਹਾ ਜਾ ਰਿਹਾ ਕਿ ਖਾਸ ਕਰਕੇ ਕਾਨੂੰਨ ਲਾਗੂ ਕਰਨ ਵਾਲੀ ਏਜੰਸੀ ਦੇ ਮਾਣ ਨੂੰ ਬਦਨਾਮ ਕਰਨ ਜਾਂ ਨੁਕਸਾਨ ਪਹੁੰਚਾਉਣ ਦਾ ਇਹ ਜਿਹੜੀ ਆ ਵੀਡੀਓ ਇਰਾਦਾ ਰੱਖਦੀ ਹੈ, ਜਿਸ ਨੂੰ ਲੈ ਕੇ ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤਾ ਗਿਆ ਕਿ Facebook, YouTube ਅਤੇ X account ਦੇ ਉੱਤੋਂ ਇਸ ਵੀਡੀਓ ਨੂੰ ਜਲਦ ਤੋਂ ਜਲਦ ਜਿਹੜਾ ਆ ਰਿਮੂਵ ਕੀਤਾ ਜਾਵੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਲਈ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਗਈ, ਜਿਹੜੀ ਇਸ ਵੀਡੀਓ ਦਾ ਇਰਾਦਾ ਇਹ ਹੈ ਕਿ ਠੇਸ ਪਹੁੰਚਾਈ ਜਾਵੇ, ਜਿਹੜੀ ਇਸ ਨੂੰ ਲੈ ਕੇ ਜਿਹੜਾ ਸਖਤ ਨਿਰਦੇਸ਼ ਦੇ ਦਿੱਤਾ ਗਿਆ ਹੈ ਕਿ ਅਗਰ YouTube ਤੇ ਵੀਡੀਓ ਨੂੰ ਵਾਇਰਲ ਕੀਤਾ ਗਿਆ ਜਾਂ Facebook ਤੇ ਜਾਂ ਤੁਹਾਡੇ X account ਤੇ ਹੈ, ਇਸ ਨੂੰ ਲੈ ਕੇ ਸਖਤ ਆਦੇਸ਼ ਜਿਹੜੇ ਜਾਰੀ ਕੀਤੇ ਗਏ ਹੈ ਕਿ ਇਸ ਵਿਵਾਦਿਤ ਵੀਡੀਓ ਨੂੰ ਹਟਾ ਦਿੱਤਾ ਜਾਵੇ, ਕਿਉਂਕਿ ਇਸ ਵੀਡੀਓ ਨੂੰ ਵਾਇਰਲ ਕਰਨ ਦੀ ਮਨਸ਼ਾ ਹੈ ਕਿ ਡਿਜੀਟਲ ਹੇਰਾਫੇਰੀ ਦੇ ਨਾਲ ਗੁੰਮਰਾਹ ਕੀਤਾ ਗਿਆ। ਸੋ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਕੋਰਟ ਦੇ ਵੱਲੋਂ ਸਖਤ ਆਦੇਸ਼ ਜਾਰੀ ਕਰ ਦਿੱਤਾ ਗਿਆ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਅਦਾਲਤ ਦੇ ਵੱਲੋਂ ਵੱਡਾ ਹੁਕਮ ਸੁਣਾ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨੀ ਲਗਾਤਾਰ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੀ ਨਕਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ। ਇਸੇ ਨੂੰ ਲੈ ਕੇ ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਹੁਕਮ ਜਿਹੜਾ ਜਾਰੀ ਕੀਤਾ ਗਿਆ ਕਿ ਤੁਰੰਤ ਪ੍ਰਭਾਵ ਦੇ ਹੇਠ ਇਸ ਵੀਡੀਓ ਨੂੰ ਜਿਹੜਾ ਆ ਰਿਮੂਵ ਕੀਤਾ ਜਾਵੇ। ਕਿਸੇ ਵੀ ਜਿਹੜੇ ਪਲੇਟਫਾਰਮ ਤੇ ਇਹ ਜੇ ਵੀਡੀਓ ਹੈ, ਉਸ ਨੂੰ ਜਲਦ ਤੋਂ ਜਲਦ ਪ੍ਰਭਾਵ ਦੇ ਹੇਠ ਰਿਮੂਵ ਕੀਤਾ ਜਾਵੇ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਜਿਹੜੀ ਲਗਾਤਾਰ ਸੀਨੀਅਰ ਪੁਲਿਸ ਅਧਿਕਾਰੀ ਦੀ ਨਕਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਸੀ, ਵਿਵਾਦਿਤ ਵੀਡੀਓ ਸੀ, ਲਗਾਤਾਰ ਜਿਹੜਾ ਸ਼ੇਅਰ ਇਸ ਨੂੰ ਕੀਤਾ ਜਾ ਰਿਹਾ ਸੀ, ਤਾਂ ਹੁਣ ਇਸੇ ਨੂੰ ਲੈ ਕੇ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਕੋਰਟ ਦੇ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਅਗਰ YouTube ਤੇ, Facebook ਤੇ ਜਾਂ X account ਜਾਂ ਕਿਤੇ ਵੀ ਪਲੇਟਫਾਰਮ ਤੇ ਇਹ ਆਡੀਓ ਉਸ ਨੂੰ ਜ਼ਰੂਰ ਜਿਹੜਾ ਆ ਰਿਮੂਵ ਕੀਤਾ ਜਾਵੇ। ਸੋ ਹੁਕਮ ਜਿਹੜਾ ਆ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਡਿਜੀਟਲ ਹੇਰਾਫੇਰੀ ਦੇ ਨਾਲ ਗੁੰਮਰਾਹ ਕੀਤਾ ਗਿਆ ਹੈ, ਸਮੱਗਰੀ ਦੇ ਨਾਲ ਛੇੜਛਾੜ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਨੂੰ ਜਿਹੜਾ ਆ ਰਿਮੂਵ ਕੀਤਾ ਜਾਵੇ, ਡਿਲੀਟ ਕੀਤਾ ਜਾਵੇ। ਹੁਕਮ ਪਾਸ ਕਰਦੇ ਹੋਏ ਅਦਾਲਤ ਵੱਲੋਂ ਇਹ ਗੱਲ ਆਖੀ ਗਈ ਕਿ ਕੋਈ ਵੀ ਵਿਅਕਤੀ, ਸਮੂਹ, ਡਿਜੀਟਲ ਇਕਾਈ, ਵਿਅਕਤੀ ਜਾਂ ਸੰਸਥਾ ਦੇ ਨਾਲ ਸੰਬੰਧਿਤ ਵਿਵਾਦਿਤ ਸਮੱਗਰੀ ਹੈ ਤਾਂ ਉਸ ਨੂੰ ਪੋਸਟ ਨਾ ਕੀਤਾ ਜਾਵੇ, ਟੈਗ ਨਾ ਕੀਤਾ ਜਾਵੇ, ਨਾ ਹੀ ਅਪਲੋਡ ਜਾਂ ਪ੍ਰਸਾਰਿਤ ਕੀਤਾ ਜਾਵੇ, ਉਸ ਨੂੰ ਤੁਰੰਤ ਜਿਹੜਾ ਆ ਰਿਮੂਵ ਕੀਤਾ ਜਾਵੇ। ਸੋ ਇਹ ਵੀ ਕਿਹਾ ਜਾ ਰਿਹਾ ਕਿ ਖਾਸ ਕਰਕੇ ਕਾਨੂੰਨ ਲਾਗੂ ਕਰਨ ਵਾਲੀ ਏਜੰਸੀ ਦੇ ਮਾਣ ਨੂੰ ਬਦਨਾਮ ਕਰਨ ਜਾਂ ਨੁਕਸਾਨ ਪਹੁੰਚਾਉਣ ਦਾ ਇਹ ਜਿਹੜੀ ਆ ਵੀਡੀਓ ਇਰਾਦਾ ਰੱਖਦੀ ਹੈ, ਜਿਸ ਨੂੰ ਲੈ ਕੇ ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤਾ ਗਿਆ ਕਿ Facebook, YouTube ਅਤੇ X account ਦੇ ਉੱਤੋਂ ਇਸ ਵੀਡੀਓ ਨੂੰ ਜਲਦ ਤੋਂ ਜਲਦ ਜਿਹੜਾ ਆ ਰਿਮੂਵ ਕੀਤਾ ਜਾਵੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਲਈ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਗਈ, ਜਿਹੜੀ ਇਸ ਵੀਡੀਓ ਦਾ ਇਰਾਦਾ ਇਹ ਹੈ ਕਿ ਠੇਸ ਪਹੁੰਚਾਈ ਜਾਵੇ, ਜਿਹੜੀ ਇਸ ਨੂੰ ਲੈ ਕੇ ਜਿਹੜਾ ਸਖਤ ਨਿਰਦੇਸ਼ ਦੇ ਦਿੱਤਾ ਗਿਆ ਹੈ ਕਿ ਅਗਰ YouTube ਤੇ ਵੀਡੀਓ ਨੂੰ ਵਾਇਰਲ ਕੀਤਾ ਗਿਆ ਜਾਂ Facebook ਤੇ ਜਾਂ ਤੁਹਾਡੇ X account ਤੇ ਹੈ, ਇਸ ਨੂੰ ਲੈ ਕੇ ਸਖਤ ਆਦੇਸ਼ ਜਿਹੜੇ ਜਾਰੀ ਕੀਤੇ ਗਏ ਹੈ ਕਿ ਇਸ ਵਿਵਾਦਿਤ ਵੀਡੀਓ ਨੂੰ ਹਟਾ ਦਿੱਤਾ ਜਾਵੇ, ਕਿਉਂਕਿ ਇਸ ਵੀਡੀਓ ਨੂੰ ਵਾਇਰਲ ਕਰਨ ਦੀ ਮਨਸ਼ਾ ਹੈ ਕਿ ਡਿਜੀਟਲ ਹੇਰਾਫੇਰੀ ਦੇ ਨਾਲ ਗੁੰਮਰਾਹ ਕੀਤਾ ਗਿਆ। ਸੋ ਜੁਡੀਸ਼ੀਅਲ ਮੈਜਿਸਟ੍ਰੇਟ ਵਿਭਾ ਰਾਣਾ ਦੀ ਕੋਰਟ ਦੇ ਵੱਲੋਂ ਸਖਤ ਆਦੇਸ਼ ਜਾਰੀ ਕਰ ਦਿੱਤਾ ਗਿਆ।